ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੈਂਬਰ ਪਾਰਲੀਮੈਂਟ ਮੀਤ ਹੇਅਰ ਅਤੇ ਮਲਵਿੰਦਰ ਸਿੰਘ ਕੰਗ ਕਰਮਵਾਰ ਬਰਨਾਲਾ, ਸੰਗਰੂਰ ਅਤੇ ਅਨੰਦਪੁਰ ਸਾਹਿਬ ਦੇ ਯੂਨੀਵਰਸਿਟੀ ਕੈਂਪ ਵਿੱਚ ਪੁੱਜਣ ਤੇ ਵਿਦਿਆਰਥੀਆਂ ਦੇ ਤਿੱਖੇ ਸਵਾਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਤੁਹਾਨੂੰ ਸਾਰਿਆਂ ਨੂੰ ਸ਼ਾਇਦ ਇਸ ਗੱਲ ਦਾ ਇਲਮ ਹੋਵੇ ਜਾਂ ਨਾ ਹੋਵੇ ਕਿ ਮੀਤ ਹੇਅਰ ਤੇ ਮਾਲਵਿੰਦਰ ਸਿੰਘ ਕੰਗ ਯੂਨੀਵਰਸਿਟੀ ਪੁੱਜਦੇ ਨੇ, ਉੱਥੇ ਖਾਸ ਕਰਕੇ ਲੜਕੀਆਂ, ਕੁੜੀਆਂ ਬੜੇ ਵੱਡੇ ਵੱਡੇ ਸਵਾਲ ਕਰਦੀਆਂ ਨੇ ਕਿ ਉਹ ਕਹਿੰਦੀਆਂ ਨੇ ਕਿ ਤੁਸੀਂ ਅੱਜ ਆਏ ਹੋ, ਤੁਹਾਡਾ ਮੁੱਖ ਮੰਤਰੀ, ਤੁਹਾਡੀ ਪਾਰਟੀ, ਤੁਸੀਂ 3.5 ਸਾਲ ਦੇ ਵਿੱਚ ਕੁਝ ਵੀ ਨਹੀਂ ਕੀਤਾ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ। ਕਿੰਨੀ ਵਾਰ ਮੀਟਿੰਗਾਂ ਵਾਸਤੇ ਬੁਲਾਇਆ ਗਿਆ, ਕਿੰਨਾ ਕੁਝ ਹੋਇਆ, ਕੀ ਕੁਝ ਹੋਇਆ, ਤੁਸੀਂ ਪੰਜਾਬ ਦਾ ਪੱਖ ਕਿਉਂ ਨਹੀਂ ਰੱਖਿਆ? ਤੁਸੀਂ ਹੁਣ ਤੱਕ ਇੱਥੇ ਪੁੱਜੇ ਕਿਉਂ ਨਹੀਂ? ਜਦੋਂ ਉਹ ਲੜਕੀ ਸਵਾਲ ਕਰਦੀ ਹੈ ਬੀਬੀ, ਤਾਂ ਇੱਕ ਬਹੁਤ ਵੱਡਾ ਸਵਾਲ ਸਾਹਮਣੇ ਆਉਂਦਾ ਕਿ ਪੰਜਾਬ ਦਾ ਯੂਥ ਤੇ ਯੂਨੀਵਰਸਿਟੀ ਨਾਲ ਸੰਬੰਧਿਤ ਯੂਥ ਆ ਜਿਹੜਾ, ਉਹ ਚੁਟਕਲੇ, ਉਹ ਉੱਦਾਂ ਦੀਆਂ ਗੱਲਾਂ, ਸੱਚ ਝੂਠ ਸਾਰਾ ਕੁਝ ਨਿਤਾਰਾ ਕਰਕੇ ਫੇਰ ਉਸ ਨਤੀਜੇ ਤੇ ਪਹੁੰਚਦਾ ਕਿ ਹੁਣ ਲੀਡਰਾਂ ਨੂੰ ਸਵਾਲ ਕਰੇ ਜਾਣ। ਉਹ ਸਮਾਂ ਬੀਤ ਚੁੱਕਿਆ ਕਿ ਜਦੋਂ ਲੀਡਰ ਕੁਝ ਬੋਲ ਜਾਂਦੇ ਸੀ, ਬੱਚੇ ਸੁਣ ਲੈਂਦੇ ਸੀ, ਉੱਤੇ ਕੋਈ ਗੌਰ ਨਹੀਂ ਕਰਦਾ ਸੀ, ਮੰਨ ਲੈਂਦੇ ਸੀ, ਅਗਲੀ ਵਾਰ ਬਦਲਾਅ ਆ ਜਾਂਦਾ ਸੀ। ਹੁਣ ਬੱਚੇ ਸਵਾਲ ਕਰਦੇ ਨੇ ਤੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਵਿੱਚ ਜਿੰਨੇ ਤਿੱਖੇ ਸਵਾਲ ਵਿਦਿਆਰਥੀਆਂ ਨੇ, ਖਾਸ ਕਰਕੇ ਲੜਕੀਆਂ ਨੇ ਕੀਤੇ ਨੇ, ਉਹ ਸੁਣਨ ਵਾਲੇ ਨੇ। ਆਪਣੀ ਨਜ਼ਰ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਵਿਦਿਆਰਥੀ ਇਸ ਤਰੀਕੇ ਨਾਲ ਸਵਾਲ ਪੰਜਾਬ ਦੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੂੰ, ਤੇ ਉਹ ਵੀ ਸੱਤਾਧਾਰੀ ਪਾਰਟੀ ਨੂੰ, ਸਿੱਧਾ ਮੁੱਖ ਮੰਤਰੀ ਨੂੰ ਸਵਾਲ ਕਰਦੇ ਨੇ ਵਿਦਿਆਰਥੀ। ਤੇ ਪੰਜਾਬ ਯੂਨੀਵਰਸਿਟੀ ਵਿੱਚ ਜਿਹੜੀ ਲੜਾਈ ਪੰਜਾਬ ਦੇ ਸਿੱਖ ਵਿਦਿਆਰਥੀ, ਪੰਜਾਬੀ ਵਿਦਿਆਰਥੀ ਜਾਂ ਪੰਜਾਬੀ ਨਾਲ ਮੋਹ ਕਰਨ ਵਾਲੇ ਵਿਦਿਆਰਥੀ, ਨੌਜਵਾਨ ਵਰਗ ਜਿਹੜੀ ਲੜਾਈ ਲੜ ਰਿਹਾ, ਇਹਨੇ ਬਹੁਤ ਵੱਡੇ ਸਵਾਲ ਖੜ੍ਹੇ ਕੀਤੇ ਨੇ ਤੇ ਬਹੁਤ ਸਾਰੀਆਂ ਸੰਭਾਵਨਾਵਾਂ ਪੈਦਾ ਕੀਤੀਆਂ ਨੇ। ਐਸਾ ਨਹੀਂ ਕਿ ਇੱਕ ਪਾਰਟੀ ਚਲੀ ਗਈ, ਦੂਜੀ ਆ ਗਈ, ਦੂਜੀ ਨਹੀਂ ਤੀਜੀ ਆ ਗਈ, ਤਿੰਨ ਪਾਰਟੀਆਂ ਹੋ ਚੁੱਕੀਆਂ ਨੇ। ਤੇ ਅੱਜ ਸੋਸ਼ਲ ਮੀਡੀਆ ਦੇ ਉੱਤੇ ਉਹ ਯੂਨੀਵਰਸਿਟੀ ਦੇ ਸਟੂਡੈਂਟਸ ਦੀਆਂ ਤਸਵੀਰਾਂ ਪੰਜਾਬ ਦੇ ਸਿਆਸੀ ਲੀਡਰਾਂ ਨਾਲ ਲਾ ਲਾ ਕੇ ਸ਼ੇਅਰ, ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਇਹਨਾਂ ਨੂੰ ਛੱਡ ਕੇ ਆਹ ਲੀਡਰਸ਼ਿਪ ਆ ਜਿਹੜੀ, ਇਹ ਉਭਾਰਨੀ ਚਾਹੀਦੀ ਹੈ। ਤੇ ਜਿੰਨੀ ਹਲੀਮੀ ਤੇ ਜਿੰਨੀ ਤਲਖੀ ਦੋਨਾਂ ਗੱਲਾਂ ਨੂੰ ਲੈ ਕੇ ਕੁੜੀਆਂ ਨੇ ਸਵਾਲ ਕੀਤੇ ਨੇ ਕਿ ਮੁੱਖ ਮੰਤਰੀ ਪੰਜਾਬ, ਪੰਜਾਬ ਦੀ ਵਜ਼ਾਰਤ ਦੇ ਮੰਤਰੀ, ਸਿੱਖਿਆ ਮੰਤਰੀ, ਕਿਸੇ ਨੇ ਕੀਤਾ ਕੀ ਆ ਪੰਜਾਬੀ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ? ਅਗਲਿਆਂ ਮੀਟਿੰਗਾਂ ਰੱਖੀਆਂ, ਸਭ ਕੁਝ ਕੀਤਾ, ਮੀਟਿੰਗਾਂ ਦੇ ਵਿੱਚ ਗਿਆ ਕੋਈ ਨਹੀਂ। ਤੇ ਜੇ ਵਿੱਚ ਮੀਟਿੰਗਾਂ ਦੇ ਹੀ ਨਹੀਂ ਜਾਣਾ ਤੁਸੀਂ, ਫਿਰ ਤੁਸੀਂ ਕਿੱਥੋਂ ਤੱਕ ਯੂਨੀਵਰਸਿਟੀ ਨੂੰ ਬਚਾ ਲਓਗੇ? ਇਹ ਐਡੇ ਵੱਡੇ ਵੱਡੇ ਸਵਾਲ ਪੰਜਾਬ ਦੇ ਸਿਆਸਤਦਾਨਾਂ ਨੂੰ ਹੋਣਾ ਤੇ ਉੱਥੋਂ ਖਿਸਕਣਾ, ਇੱਕ ਤਰ੍ਹਾਂ ਨਾਲ ਭੱਜਣਾ, ਇਹ ਬਹੁਤ ਵੱਡੀਆਂ ਗੱਲਾਂ ਨੇ। ਇਹ ਕੁਝ ਬਹੁਤ ਵੱਡਾ ਸੰਕੇਤ ਹੈ, ਇਹਨੂੰ ਸੀਰੀਅਸਲੀ ਲੈਣਾ ਪੈਣਾ ਹੈ ਤੇ ਪੰਜਾਬੀ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਬੱਚਿਆਂ ਦਾ ਸਾਥ ਦੇਣਾ ਪੈਣਾ ਹੈ। ਧੰਨਵਾਦ।